ਅੱਛੇ ਉਸੇ ਦਾ ਦਰ ਬਾਈ ਗੇੜੇ ਆਉਣੇ ਆ ਕਿ ਬੇੜਾ ਗਰਕ ਕਰਿਆ ਪਿਆ ਜਿਹੜੀ ਆ ਹੁਣ ਸਰਕਾਰ ਆਈ ਹੈ।
ਬੱਸਾਂ ਨਾਲ ਬਲੌਕ ਕਰਦੇ ਆਂ।
ਅੱਛਾ।
ਅਸੀਂ 2 ਸਾਲ ਹੋ ਗਏ, 3 ਸਾਲ ਭੁੱਖੇ ਮਰਦੇ ਆਂ। ਕੈਪਟਨ ਨੇ ਕਰਿਆ ਕੁਛ ਨਾ, ਅਕਾਲੀ ਦਲ ਨੇ ਕਰਿਆ। ਜਿਹੜਾ ਹੁਣ ਆ ਗਿਆ, ਇਹ ਤਾਂ ਜਮਾਂ ਹੀ ਬੇੜਾ ਪਾਰ ਕਰਤਾ ਸਾਡਾ।
25 ਮੁਕਤਸਰ ਡਿਪੂ ਦੀਆਂ ਗੱਡੀਆਂ ਖੜ ਗਈਆਂ ਫ੍ਰੀ, ਕਿੰਨਾ ਕੁ ਚਿਰ ਕੰਮ ਚੱਲੂਗਾ? ਫ੍ਰੀ ਤਾਂ ਕੋਈ ਜ਼ਹਿਰ ਦੇ ਦੇ ਨਾ ਤੇ ਜ਼ਹਿਰ ਵੀ ਲੈ ਕੇ ਰੱਖ ਲੈਣਗੇ, ਕਿਤੇ ਨੂੰ ਗੁਆਂਢੀ ਨੂੰ ਹੀ ਦੇ ਦਿਆਂਗੇ, ਹੋਰ ਨਹੀਂ ਤਾਂ।
ਜੀ, ਕੀ ਨਾਮ ਆਪਣਾ?
ਮੇਰਾ ਨਾਮ ਮੀਤ ਸਿੰਘ ਜੀ।
ਬਾਈ ਜੀ, ਆਉਣ ਵਾਲੀਆਂ ਵੋਟਾਂ ਦੇ ਬਾਰੇ ਤੁਹਾਡਾ ਕੋਈ ਓਪੀਨੀਅਨ, ਕੋਈ ਨਜ਼ਰੀਆ? ਤੁਹਾਡੇ ਏਰੀਆ ਦੇ ਵਿੱਚ ਜਿਹੜੇ ਉਮੀਦਵਾਰ ਖੜੇ ਹੋਏ ਨੇ, ਵੋਟਾਂ ਕਿਹਨੂੰ ਪਾਉਣੀਆਂ ਚਾਹੀਦੀਆਂ, ਕਿਹੜੀ ਸਰਕਾਰ ਬਣੂ ਸੈਂਟਰ ਦੇ ਵਿੱਚ?
ਸੈਂਟਰ ਦਾ ਬਾਈ ਯਾਰ ਆਪਾਂ ਨੂੰ ਤਾਂ ਕਿਸੇ ਨੂੰ ਨਹੀਂ ਪਾਉਣੀ ਆਪਾਂ ਤਾਂ ਵੋਟਾਂ ਯਾਰ।
ਫਿਰ ਵੀ ਅੰਦਾਜ਼ਾ ਜਾਂ ਵੀ ਕੋਈ ਅੱਛੇ ਦਿਨ ਦੁਬਾਰੇ ਆਉਣਗੇ ਜਾਂ ਫਿਰ ਕੋਈ ਹੋਰ ਸਰਕਾਰ ਆਊਗੀ?
ਅੱਛੇ ਉਸੇ ਦਾ ਦਰ ਬਾਈ ਗੇੜੇ ਆਉਣੇ ਆ ਕਿ ਬੇੜਾ ਗਰਕ ਕਰਿਆ ਪਿਆ ਜਿਹੜੀ ਆ ਹੁਣ ਸਰਕਾਰ ਆਈ ਹੈ।
ਨਹੀਂ, ਮੋਦੀ ਤਾਂ ਕਹਿੰਦਾ ਵੀ ਅੱਛੇ ਦਿਨ ਆਉਣਗੇ, ਤੁਹਾਨੂੰ ਕੋਈ ਮਿਲਿਆ ਨਹੀਂ ਉਹਦਾ ਕੋਈ ਬੈਨੀਫਿਟ?
ਮੋਦੀ ਨੇ ਤਾਂ ਜਮਾ ਜਲੂਸ ਕੱਢ ਰੱਖਿਆ ਭਰਾਵਾ।
ਤੁਹਾਡੇ ਤੇ ਤੁਹਾਡੀ ਜਿਹੜੀ ਹਲਕੇ ਦੇ ਵਿੱਚ ਜਿਹੜੇ ਕਲਾਕਾਰ ਖੜੇ ਹੋਏ ਨੇ, ਜਿਵੇਂ ਹੰਸਰਾਜ ਹੋ ਗਿਆ ਜਾਂ ਆਪਣਾ ਦੂਜਾ ਕਰਮਜੀਤ ਅਨਮੋਲ ਹੋ ਗਿਆ, ਤੁਹਾਨੂੰ ਕੀ ਲੱਗਦਾ ਵੀ ਕਲਾਕਾਰੀ ਜਿਹੜੀ ਹੈ ਇੱਧਰ ਪੋਲੀਟਿਕਸ ਦੇ ਵਿੱਚ ਕਿਵੇਂ ਰਹੂਗੀ, ਵੀ ਕੁਝ ਕਰ ਸਕਦੇ ਲੋਕਾਂ ਦਾ ਕਿ ਜਾਂ ਫਿਰ
ਹਾਂਜੀ। ਨਾ ਨਾ, ਇਹਨਾਂ ਨੇ ਤਾਂ ਕੀ ਕਰਨਾ ਬਈ, ਇਹ ਤਾਂ ਇਕੱਲੇ ਖਾੜੇ ਲਾਉਣ ਵਾਲੀ ਹੈ।
ਖਾਲੇ ਲਾਉਣ ਵਾਲੀ ਹੈ? ਹੋ ਸਕਦਾ ਜਿਵੇਂ ਭਗਵੰਤ ਮਾਨ ਕਹਿੰਦੇ ਵੀ ਮੈਂ ਲੋਕਾਂ ਦਾ ਸੋਚਣਾ, ਪੰਜਾਬ ਦਾ ਕਰਨਾ, ਤੇ ਹੋ ਸਕਦਾ ਉਹ ਵੀ ਕੋਈ ਨਾ ਕੁਝ ਕਰਨ।
ਨਹੀਂ ਨਹੀਂ, ਕੁਛ ਨਹੀਂ ਕਰਦੇ ਭਰਾਵਾ ਉਹ।
ਕਿਉਂ ਬਾਈ, ਤੁਹਾਡਾ ਕੀ ਕਹਿਣਾ ਹੈ?
ਬਾਈ ਜੀ, ਕਿਸੇ ਨੇ ਸਾਡਾ ਕੁਛ ਨਹੀਂ ਕਰਨਾ। ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਨੇ ਫ੍ਰੀ ਬੱਸ ਸਫ਼ਰ ਕਰਤਾ। ਅਸੀਂ ਬੱਸਾਂ ਨਾਲ ਬਲੌਕ ਕਰਦੇ ਆਂ।
ਹਾਂ, ਚੰਨੀ ਸਾਹਿਬ ਨੇ। ਅੱਛਾ।
ਅਸੀਂ 2 ਸਾਲ ਹੋ ਗਏ, 3 ਸਾਲ ਭੁੱਖੇ ਮਰਦੇ ਆਂ। ਸਾਡੇ ਨਾਲ ਕੋਈ ਸਵਾਰੀ ਨਹੀਂ ਚੜ੍ਹਦੀ, ਬੁੜੀਆਂ ਪੀਆਰਟੀ ਚੜ੍ਹ ਜਾਂਦੀਆਂ, ਅਸੀਂ ਤਾਂ ਇੱਥੇ ਭੁੱਖੇ ਮਰ ਜਾਣਾ। ਨਾ ਇਹ ਕੈਪਟਨ ਨੇ ਕਰਿਆ ਕੁਛ, ਨਾ ਅਕਾਲੀ ਦਲ ਨੇ ਕਰਿਆ। ਜਿਹੜਾ ਹੁਣ ਆ ਗਿਆ, ਇਹ ਤਾਂ ਜਮਾਂ ਹੀ ਬੇੜਾ ਪਾਰ ਕਰਤਾ ਸਾਡਾ।
ਆਹੋ, ਇਹ ਚੰਨੀ ਸਰਕਾਰ ਨੇ ਫਿਰ ਉਹ ਆਧਾਰ ਕਾਰਡ ਜਿਹੜੀਆਂ ਬੁੜੀਆਂ ਦਾ ਕਿਰਾਇਆ ਫ੍ਰੀ ਕੀਤਾ ਸੀਗਾ, ਤੇ ਤੁਸੀਂ ਉਹਨਾਂ ਨਾਲ ਮਤਲਬ ਕੋਈ ਇਹਦੇ ਨਾਲ ਤੁਹਾਨੂੰ ਕੋਈ ਉਹ ਨਹੀਂ ਹੈਗੀ?
ਸਾਨੂੰ ਕੋਈ ਅੱਜ ਦਾ ਨੁਕਸਾਨ ਹੋਇਆ ਜੀ ਸਾਡਾ ਤਾਂ। ਸਾਡੇ ਕੋਲ ਬੱਸਾਂ ਠੇਕੇ ਤੇ ਆ, ਸਾਡੀਆਂ ਬੱਸਾਂ ਖਾਲੀ ਫਿਰਦੀਆਂ, ਪੀਆਰਟੀਸੀ ਭਰੀਆਂ ਫਿਰਦੀਆਂ। ਜੇ ਅਸੀਂ ਚੜਾਉਣੇ ਆ, ਅੱਧ ਪਚੱਧ ਕਰਕੇ ਵੀ ਚੜਾਉਣਾ ਤਾਂ ਲੋਕ ਬੁੜੀਆਂ ਤਾਂ ਵੀ ਨਹੀਂ ਚੜ੍ਹਦੀਆਂ ਸਾਡੇ ਨਾਲ ਤਾਂ। ਇਹਨਾਂ ਨੇ ਤਾਂ ਸਾਡੇ ਜਮਾ
ਨਹੀਂ, ਘਰ ਦੀਆਂ ਤੁਹਾਡੀਆਂ ਬੁੜੀਆਂ ਤਾਂ ਖੁਸ਼ ਹੋਣਗੀਆਂ, ਸਾਡਾ ਕਿਰਾਇਆ ਫ੍ਰੀ ਮਾਫ ਹੈ।
ਨਾ, ਸਾਡੀਆਂ ਬੁੜੀਆਂ ਫ੍ਰੀ ਜਾਂਦੀਆਂ ਹੀ ਨਹੀਂ, ਅਸੀਂ ਚੜ੍ਹਨ ਨਹੀਂ ਦਿੰਦੇ।
ਅੱਛਾ।
ਹਾਂ, ਅੱਜ ਤਾਂ ਦੂਜੀਆਂ ਸਾਡਾ ਭਰੀਆਂ ਰਹਿੰਦੀਆਂ ਬੱਸਾਂ ਸਾਡੀਆਂ ਪੀਆਰਟੀਸੀ ਦੀਆਂ, ਅਸੀਂ ਖਾਲੀ ਫਿਰਦੇ ਰਹਿੰਦੇ ਆ।
ਤੇ ਜਿਹੜੀ ਆਮ ਆਦਮੀ ਸਰਕਾਰ ਹੈ, ਇਹਨੇ ਕੋਈ ਨਾ ਕੋਈ ਸਹੂਲਤਾਂ ਦਿੱਤੀਆਂ ਹੋਣਗੀਆਂ?
ਨਾ, ਕੋਈ ਸਹੂਲਤ ਨਹੀਂ ਦਿੱਤੀ ਬਾਈ, ਇਕੱਲੇ ਵਾਅਦੇ ਕੀਤੇ ਆ, ਵਾਅਦੇ ਪੂਰੇ ਨਹੀਂ ਕਰੇ ਇਹਨਾਂ ਨੇ।
ਸਾਡੀਆਂ ਗੱਡੀਆਂ ਉਹ ਖੜੀਆਂ ਸਾਹਮਣੇ, ਮਾੜੀ ਵੀਡੀਓ ਕਰੀ ਬਾਈ, ਖੜੀਆਂ ਸਾਰੀਆਂ ਗੱਡੀਆਂ ਯਾਰ।
ਠੀਕ ਹੈ। ਉਹ ਜਿਹੜੀ ਸਰਕਾਰ ਪ੍ਰਾਈਵੇਟ ਬੱਸ ਹੈ।
ਜਮੀ ਸਿਸਟਮ ਸਾਡਾ ਤਾਂ ਇਹਨਾਂ ਨੇ ਹਿਲਾਤਾ ਯਾਰ।
ਨਹੀਂ, ਸਵਾਰੀ ਤੁਹਾਨੂੰ ਇਹ ਜਿਹੜੀ ਫ੍ਰੀ ਸਹੂਲਤ ਕੀਤੀ ਹੈ ਸਰਕਾਰ ਨੇ, ਚੰਨੀ ਨੇ, ਉਹਦਾ ਕਰਕੇ ਤੁਹਾਨੂੰ ਕੋਈ ਪ੍ਰਭਾਵ ਪੈ ਗਿਆ ਇਹਦਾ?
ਚੰਨੀ ਨੇ ਨਹੀਂ ਕਰੀ, ਇਹਦਾ ਕੈਪਟਨ ਦੇ ਕੰਡੇ ਬੀਜੇ ਵੇ ਆ।
ਨਹੀਂ, ਮੇਰੇ ਖਿਆਲ ਜਾਂਦਾ ਜਾਂਦਾ ਚੰਨੀ ਨੇ ਕੀਤਾ ਸੀਗਾ ਉਹ ਵੀ ਚੰਨੀ ਨੂੰ ਅੱਛਾ, ਪਾਸ ਕੈਪਟਨ ਕਰਕੇ ਗਿਆ ਸੀਗਾ।
ਨਹੀਂ ਕਰਿਆ, ਪਾਸ ਤਾਂ ਕੈਪਟਨ ਕਰਕੇ ਗਿਆ ਸੀ। ਉਹ ਹੈਗਾ ਮੌਜ ਨਾਲ। ਹਾਂ
ਨਹੀਂ, ਆਪ ਤਾਂ ਫਿਰ ਉਹ ਜਾ ਕੇ ਬੀਜੇਪੀ ਚ ਵੜ ਗਿਆ
ਹਾਂ, ਬਸ ਉਹਨੇ ਕੰਡੇ ਬੀਜੇ ਆ ਸੀ।
ਆਪ। ਉਹ ਮਤਲਬ ਬੰਦਾ ਪਾਰਟੀ ਦੇ ਵਿੱਚ ਖੜਿਆ ਵੀ ਨਹੀਂ ਤੇ ਉਹ ਆਪਦਾ ਸਟੈਂਡ ਛੱਡ ਕੇ ਦੂਜੇ ਪਾਸੇ ਚਲ ਗਿਆ,
ਸਾਡਾ ਬੇੜਾ ਡੋਬ ਗਿਆ ਜਮੀ।
ਯਾਨੀ ਕਿ ਲੋਕਾਂ ਤੇ ਬਹੁਤ ਪ੍ਰਭਾਵ ਪਿਆ ਇਸ ਚੀਜ਼ ਦਾ।
ਬਾਹਲਾ ਬਾਹਲਾ ਜਮੀ। ਇਹ ਝਾੜੂ ਸਰਕਾਰ ਬੰਦ ਕਰ ਜੇ, ਅਸੀਂ ਇਹਦਾ ਧੰਨਵਾਦ ਕਰਾਂਗੇ ਹਨਾ।
ਵੀ ਤੁਸੀਂ ਚਾਹੁੰਦੇ ਹੋ ਵੀ ਇਹ ਜਿਹੜਾ ਆਧਾਰ ਕਾਰਡ ਤੇ ਜਿਹੜੀਆਂ ਫ੍ਰੀ ਸਵਾਰੀ ਸਫ਼ਰ ਕਰਦੀ ਏ ਬੰਦ ਹੋਏ ਤਾਂ ਚੰਗਾ ਹੈ।
ਹਾਂ, ਇਹ ਭਗਵੰਤ ਮਾਨ ਬੰਦ ਕਰ ਦੇ, ਅਸੀਂ ਤਾਂ ਸਾਰਿਆਂ ਨੂੰ ਕਹਿ ਕਹਿ ਕੇ ਵੋਟਾਂ ਪਵਾਵਾਂਗੇ।
ਅਸੀਂ ਸਾਰੀਆਂ ਵੋਟਾਂ ਭਗਵੰਤ ਮਾਨ ਨੂੰ ਪਾ ਦਾਂਗੇ, ਪਰ ਫ੍ਰੀ ਸਫ਼ਰ ਬੰਦ ਕਰਾ ਦੇ ਹੁਣ ਸਾਡਾ।
ਹਾਂ, ਪ੍ਰਚਾਰ ਕਰਾਂਗੇ ਸਾਰਾ।
ਵੋਟ ਅਸੀਂ ਫੇਰ ਪਾਵਾਂਗੇ, ਨਹੀਂ ਉਹਨਾਂ ਚਿਰ ਵੋਟ ਨਹੀਂ ਪਾਉਣੀ ਅਸੀਂ।
ਹਾਂ, ਹਜ਼ਾਰ ਹਜ਼ਾਰ ਲਾਗੂ ਕਰ ਦੇ, ਆ ਫ੍ਰੀ ਸਫ਼ਰ ਬੰਦ ਕਰ ਦੇ।
ਆਓ ਦੇਖਿਆ ਜਾਵੇ ਤਾਂ ਸਰਕਾਰੀ ਬੱਸ 'ਚ ਇੰਨੀ ਭੀੜ ਹੋ ਜਾਂਦੀ ਹੈ, ਬੁੜੀਆਂ ਡਿੱਗਦੀਆਂ ਵੀ ਫਿਰਦੀਆਂ।
ਹਾਂ, ਉਹ ਬੁੜੀਆਂ ਨੂੰ ਸਹੂਲਤ ਦੇ ਜਿਹੜੀ 1000 ਰੁਪਏ ਨੇ ਕਿਹਾ ਸੀਗਾ, ਉਹ 1000 ਰੁਪਏ ਬੁੜੀਆਂ ਨੂੰ ਦੇਵੇ।
ਅਸੀਂ ਤਾਂ ਅੱਗੇ ਬੱਸਾਂ 'ਚ ਪ੍ਰਚਾਰ ਕਰਿਆ ਸੀ ਭਗਵੰਤ ਮਾਨ ਦਾ, ਅਸੀਂ ਆਖਿਆ ਵੀ ਚੱਲ ਵਧੀਆ ਕਰੂਗਾ ਹਨਾ, ਵੀ ਬੰਦ ਕਰ ਦੂਗਾ। ਕੱਲ ਅਸੀਂ ਤਾਂ ਆਪ ਵੋਟਾਂ ਪਾਈਆਂ ਅੱਗੇ ਝਾੜੂ ਨੂੰ। ਹੁਣ
ਤੁਹਾਡੇ ਕਹਿਣ ਦਾ ਮਤਲਬ ਵੀ 1000 ਰੁਪਏ ਸ਼ੁਰੂ ਕਰ ਦੇ ਤੇ ਆਹ ਭਾਵੇਂ ਬੰਦ ਕਰ ਦੇ।
ਹਾਂ, ਇਹ ਬੰਦ ਕਰ ਦੇ 1000 ਰੁਪਇਆ ਸ਼ੁਰੂ ਕਰ।
ਆਹੋ ਚਲੋ ਇਹ ਵਧੀਆ, ਜਿਹਨੂੰ 1000 ਰੁਪਏ ਮਿਲੂ ਅਗਲਾ ਲੋੜ ਅਨੁਸਾਰ ਅਗਲਾ ਖਰਚ ਵੀ ਲਊਗਾ।
ਹਾਂਜੀ ਹਾਂਜੀ ਹਾਂ, ਉਹ ਹਰ ਮਹੀਨੇ 1000 ਰੁਪਏ ਦੇਵੇ। ਉਹਨੇ ਬੁੜੀਆਂ 1000 ਰੁਪਏ ਦਾ, ਜਿਹੜੀਆਂ ਘਰੇ ਬੁੜੀਆਂ ਉਹ ਤਾਂ ਸਫ਼ਰ ਕਰਦੀਆਂ ਨਹੀਂ, ਉਹਨਾਂ ਦਾ ਸਾਲ 6 ਮਹੀਨੇ ਹੋ ਜਾਣਾ। ਜਿਹੜੇ ਇਹ ਟੀਚਰ ਲੱਗੀਆਂ ਹੋਈਆਂ ਜਾਂ ਹੋਰ ਹੈ ਡੇਲੀ ਆਉਣ ਜਾਣ, ਉਹਨਾਂ ਨੂੰ ਤਾਂ 30-30 ਹਜ਼ਾਰ ਰੁਪਏ ਦਾ ਮੁਨਾਫਾ ਹੋ ਗਿਆ। ਜਿਹੜੀਆਂ ਆਮ ਘਰਾਂ 'ਚ ਬੁੜੀਆਂ ਬੈਠੀਆਂ, ਉਹਨਾਂ ਨੂੰ ਤਾਂ ਮਹੀਨੇ ਚੋਂ ਕਿਤੇ ਇੱਕ ਦਿਨ 15-20 ਰੁਪਏ ਦਾ ਸਫ਼ਰ ਕਰਨਾ ਹੁੰਦਾ।
ਆ ਰਿਹਾ ਮੁੰਡਿਆ ਮਾੜੇ ਆ ਮੁੰਡੇ ਨਾਲ ਕਰਿਆ, ਬਾਹਲੇ ਔਖੇ ਸਾਡੇ ਡਰਾਈਵਰ ਕਨੈਕਟਰ।
ਆਜੋ ਡਰਾਈਵਰ ਸਾਹਿਬ।
ਆਇਆ ਬਾਈ ਜੀ, ਕਰੋ ਗੱਲ।
ਦੱਸੀ ਕਿਤੇ
ਕਿਉਂ ਜੀ ਸਵਾਰੀ ਪੈਂਦੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਉਂ ਜੀ ਸਵਾਰੀ ਪੈਂਦੀ ਨਹੀਂ ਤੁਹਾਨੂੰ?
ਨਹੀਂ ਜੀ ਬਾਈ, ਬਹੁਤ ਮੰਦਾ ਹਾਲ ਆ ਪ੍ਰਾਈਵੇਟ ਗੱਡੀਆਂ ਦਾ।
ਫਿਰ ਤਾਂ ਫ੍ਰੀ ਜਿਹੜਾ ਕਿਰਾਇਆ ਬੰਦ ਹੋਣਾ ਚਾਹੀਦਾ ਨਾ।
ਹਾਂ ਜੀ, ਬੰਦ ਹੋਣਾ ਚਾਹੀਦਾ। ਸਾਡਾ ਤਾਂ ਡੀਜ਼ਲ ਵੀ ਨਹੀਂ ਪੂਰਾ ਹੁੰਦਾ, ਸਾਨੂੰ ਨਾ ਸਾਡੇ ਕੁਝ ਪੱਲੇ ਪੈਂਦਾ ਗਾ ਨਾ ਡੀਜ਼ਲ ਜਮਾ ਖਤਮ ਆ ਕੰਮ।
ਦੇਖਿਆ ਜਾਵੇ ਤਾਂ ਪ੍ਰਾਈਵੇਟ ਬਹੁਤ ਗੱਡੀਆਂ ਖੜ ਵੀ ਗਈਆਂ।
ਖੜ ਗਈਆਂ ਬਾਈ, ਖੜ ਗਈਆਂ, ਕੋਈ ਸ਼ੱਕ ਵਾਲੀ ਇਹ ਚ ਗੱਲ ਨਹੀਂ ਗੀ। ਪ੍ਰਾਈਵੇਟ ਕੀ ਰੋਡਵੇਜ਼ਾਂ ਵੀ ਖੜੀ ਜਾਂਦੀਆਂ, 25 ਮੁਕਤਸਰ ਡਿਪੂ ਦੀਆਂ ਗੱਡੀਆਂ ਖੜ ਗਈਆਂ। ਫ੍ਰੀ ਕਿੰਨਾ ਕੁ ਚਿਰ ਕੰਮ ਚੱਲੂਗਾ?
ਅੱਛਾ, ਰੋਡਵੇਜ ਨੂੰ ਫਿਰ ਇਹਦਾ ਮਤਲਬ ਵੀ ਜਿਹੜਾ ਉਹ ਸਰਕਾਰ ਦੇ ਹੀ ਨਹੀਂ ਰਹੀ ਖਰਚਾ ਪਾਣੀ,
ਦੇ ਨਹੀਂ ਰਹੀ ਤੇ ਬਾਈ ਜੀ, ਦੇ ਨਹੀਂ ਰਹੀਗੀ।
ਤੇ ਫ੍ਰੀ ਦਾ ਤਾਂ ਫਿਰ ਇਹ ਤਾਂ ਸਾਰੇ ਪਾਸੇ ਮਾੜਾ ਹਾਲ ਹੀ ਹੈ।
ਜਦੋਂ ਬਾਈ ਜੀ ਆਪਾਂ ਸਾਰਾ ਕੁਝ ਫ੍ਰੀ ਕਰੀ ਚੱਲਾਂਗੇ ਤੇ ਪੈਸਾ ਕਿੱਥੋਂ ਆਊ?
ਆਹ ਸਰਕਾਰ ਦੇਊਗੀ ਵੀ ਕਿੱਥੋਂ?
ਦੇਊ ਵੀ ਕਿੱਥੋਂ ਸਰਕਾਰ?
ਜੇ ਆਮਦਨ ਹੋਊ ਤਾਂ ਦੇਊਗੀ।
ਆਮਦਨ ਹੋਊਗੀ ਤਾਂ ਫੇਰ ਹੀ ਹੈ ਨਾ। ਹੁਣ ਮਤਲਬ 25 ਗੱਡੀਆਂ ਉਹਨਾਂ ਦੀਆਂ ਖੜੀਆਂ ਗਈਆਂ, ਕਾਹਦੇ ਲਈ ਖੜ ਗਈਆਂ? ਟਾਇਰਾਂ ਦੇ ਵੱਲੋਂ ਖੜ ਗਈਆਂ, ਗੱਡੀ ਦਾ ਕੰਮ ਧੰਦਾ ਨਹੀਂ ਹੁੰਦਾ। ਜੇ ਉਹਨਾਂ ਕੋਲੇ ਰੋਡਵੇਜ ਕੋਲੇ ਪੈਸਾ ਜਾਊਗਾ ਤੇ ਮਤਲਬ ਟਾਇਰ ਲਾਉਣਗੇ, ਕੰਮ ਧੰਦਾ ਕਰਾਉਣਗੇ ਤੇ ਫੇਰ ਹੀ ਉਹ ਰੋਡ ਤੇ ਚੱਲਣਗੀਆਂ।
ਆਹ ਕਨੈਕਟਰ ਆ ਗਿਆ ਸਾਡਾ ਇੱਕ।
ਫ੍ਰੀ ਦਾ ਤਾਂ ਬਈ ਉਹ ਗੱਲ ਆ ਵੀ ਆਪਾਂ ਕਹਿੰਦੇ ਵੀ ਆਪਣੇ ਇਹੋ ਜਿਹਾ ਪੰਜਾਬ 'ਚ ਹਾਲ ਹੋਏ ਪਏ ਆ। ਫ੍ਰੀ ਤਾਂ ਕੋਈ ਜ਼ਹਿਰ ਦੇ ਦੇ ਨਾ ਤੇ ਜ਼ਹਿਰ ਵੀ ਲੈ ਕੇ ਰੱਖ ਲੈਣਗੇ ਵੀ ਕਿਤੇ ਗੁਆਂਢੀ ਨੂੰ ਦੇ ਦਿਆਂਗੇ, ਕੰਮ ਆ ਜਾਊਗੀ।
ਹਾਂ, ਛੱਡਦੇ ਨਹੀਂ ਫ੍ਰੀ ਦੀ ਚੀਜ਼, ਛੱਡਦੇ ਨਹੀਂ ਪੰਜਾਬੀ।
ਨਾ ਨਾ ਨਾ, ਪੰਜਾਬ ਵਾਲੇ ਬਾਈ ਜੀ, ਪੰਜਾਬ ਵਾਲੇ ਨਹੀਂ ਛੱਡਦੇ। ਜ਼ਹਿਰ ਵੀ ਉਹਨਾਂ ਨੂੰ ਕਹਿ ਦੇਣ ਵੀ ਜ਼ਹਿਰ ਆ ਫ੍ਰੀ ਮਿਲਦੀ ਆ, ਉਹ ਵੀ ਲੈ ਕੇ ਰੱਖਣਗੇ ਵੀ ਕਿਤੇ ਨੂੰ ਗੁਆਂਢੀ ਨੂੰ ਹੀ ਦੇ ਦਿਆਂਗੇ, ਹੋਰ ਨਹੀਂ ਤਾਂ।
ਅਸਰ ਸਾਡੇ ਆਪਣੇ ਦੀ ਪੈਣਾ,
ਆਹੋ, ਜਿਹੜਾ ਹੁਣ ਆਮ ਆਦਮੀ ਨੇ ਵਾਅਦਾ ਕੀਤਾ ਸੀ ਵੀ 1000 ਰੁਪਏ ਅਸੀਂ ਹਰੇਕ ਜਿਹੜੀ ਹੈ ਲੇਡੀ ਨੂੰ, ਕੁੜੀਆਂ ਨੂੰ, ਬੁੜੀਆਂ ਨੂੰ ਜਿਹੜਾ ਰਸੋਈ ਖਰਚਾ ਦੇਵਾਂਗੇ, ਜੇ ਉਹ ਲਾਗੂ ਕਰਦੇ ਤਾਂ ਜਿਹੜਾ ਤੁਹਾਡਾ ਕਿਰਾਇਆ ਇਹ ਕਰਦੇ ਜਿਹੜਾ ਇਹ ਸਾਰਾ ਸੈੱਟ ਹੋ ਜਾਊਗਾ।
ਸਾਡਾ ਸੈੱਟ ਹੋ ਜੂਗਾ, ਸਾਡੇ ਬੱਚੇ ਪਾਲਦੇ ਹੋ ਜਾਣਗੇ।
ਫਿਰ ਅਸੀਂ ਵੋਟਾਂ ਵੀ ਪਾਵਾਂਗੇ ਜੀ, ਆਪ ਹੀ ਪਾਵਾਂਗੇ ਜੀ, ਹੋਰਾਂ ਤੋਂ ਵੀ ਪਾਵਾਂਗੇ।
ਹਾਂ, ਆਪ ਹੀ ਪ੍ਰਚਾਰ ਕਰਾਂਗੇ।
ਸਾਡੇ ਟਰਾਂਸਪੋਰਟ ਮਹਿਕਮਾ ਸਾਰਾ ਹੀ ਵੋਟ ਪਾਊਗਾ ਇਹਨੂੰ, ਜੇ ਸਾਡਾ ਇਹ ਕੰਮ ਹੋ ਜੇ ਤਾਂ।
ਚਲੋ ਇਹ ਹੁਣ ਵੀਰਾਂ ਵੱਲੋਂ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਭਾਈ ਜਿਹੜਾ ਫ੍ਰੀ ਦਾ ਕਿਰਾਇਆ ਬੰਦ ਕੀਤਾ ਜਾਵੇ ਤੇ ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਸ਼ਰਤਾਂ ਤੁਸੀਂ ਵਾਅਦੇ ਕੀਤੇ ਹੋਏ ਪੂਰੇ ਕੀਤੇ ਜਾਣ। ਤੇ ਧੰਨਵਾਦ ਵੀਰ ਜੀ, ਤੁਹਾਡੇ ਨਾਲ ਗੱਲ ਕਰਕੇ।